ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਸੂਹੀ ਮਹਿਲਾ ਤੀਜਾ, ਘਰ ਪਹਿਲਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਮੈ ਹੀ ਤੇ ਸਭ ਕਿਛ ਹੋਵਾ, ਬਿਨ ਸਤਿਗੁਰ ਨਾਮ ਨ ਜਾਪੈ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨ ਜਾਪੈ। ਸਤਿਗੁਰੂ ਕਹਿਣ ਲੱਗੇ, ਭਾਈ ਪਰਮਾਤਮਾ ਦੇ ਨਾਮ ਤੋਂ ਹੀ ਸਭ ਕੁਛ ਇਹ ਆਤਮਿਕ ਜੀਵਨ ਹੁੰਦਾ ਹੈ ਤੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਕਦਰ ਨਹੀਂ ਪੈਂਦੀ। ਗੁਰੂ ਦਾ ਸ਼ਬਦ ਵੱਡੇ ਰਸ ਵਾਲਾ ਮਿੱਠਾ ਹੈ, ਜਿੰਨਾ ਚਿਰ ਇਸ ਨੂੰ ਚੱਖਿਆ ਨਾ ਜਾਏ ਸਵਾਦ ਦਾ ਪਤਾ ਨਹੀਂ ਲੱਗਦਾ। ਕੌਡੀ ਬਦਲੈ ਜਨਮ ਗਵਾਇਆ, ਚੀਨਸ ਨਹੀਂ ਆਪੈ। ਗੁਰਮੁਖ ਹੋਵੈ ਤਾਂ ਏਕੋ ਜਾਣੈ, ਹਉਮੈ ਦੁਖ ਨ ਸੰਤਾਪੈ। ਜਿਹੜਾ ਮਨੁੱਖ ਗੁਰੂ ਸ਼ਬਦ ਰਾਹੀਂ ਆਪਣੇ ਆਤਮਿਕ ਜੀਵਨ ਨਹੀਂ ਪਛਾਣਦਾ, ਆਪਣੇ ਮਨੁੱਖਾ ਜਨਮ ਨੂੰ ਕੌਡੀ ਦੇ ਵੱਟੇ ਵਿਅਰਥ ਹੀ ਗਵਾ ਲੈਂਦਾ। ਜਦੋਂ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ, ਇੱਕ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦਾ। ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਸਾਚੇ ਸਿਉ ਲਿਵ ਲਾਈ। ਸ਼ਬਦ ਚੀਨ ਆਤਮ ਪਰਗਾਸਿਆ, ਸਹਿਜੇ ਰਹਿਆ ਸਮਾਈ। ਰਹਾਉ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ ਵਾਂ, ਜਿਸਨੇ ਸ਼ਰਨ ਆਏ ਮਨੁੱਖ ਦੀ ਪਰਮਾਤਮਾ ਨਾਲ ਪ੍ਰੀਤ ਜੋੜ ਦਿੱਤੀ ਹੈ। ਗੁਰੂ ਸ਼ਬਦ ਨਾਲ ਸਾਂਝ ਪਾ ਕੇ ਮਨੁੱਖ ਦਾ ਜੀਵਨ ਚਮਕ ਪੈਂਦਾ ਰਹਾ। ਗੁਰਮੁਖ ਗਾਵੈ ਗੁਰਮੁਖ ਬੂਝੈ, ਗੁਰਮੁਖ ਸ਼ਬਦ ਵਿਚਾਰੇ। ਜੀਉ ਪਿੰਡ ਸਭ ਗੁਰ ਤੇ ਉਪਜੈ, ਗੁਰਮੁਖ ਕਾਰਜ ਸਵਾਰੇ। ਭਾਈ ਗੁਰੂ ਸ਼ਰਨ ਪੈਣ ਵਾਲਾ ਮਨੁੱਖ ਗੁਰੂ ਦੇ ਸ਼ਬਦ ਨੂੰ ਗਾਉਂਦਾ ਰਹਿੰਦਾ। ਮਨੁੱਖ ਦੀ ਜਿੰਦ ਉਸ ਦਾ ਸਰੀਰ ਗੁਰੂ ਦੀ ਬਰਕਤ ਨਾਲ ਨਵਾਂ ਆਤਮਿਕ ਜੀਵਨ ਲੈ ਲੈਂਦਾ। ਮਨਮੁਖ ਅੰਧਾ ਅੰਧ ਕਮਾਵੈ, ਬਿਖ ਖੱਟੇ ਸੰਸਾਰੇ। ਮਾਇਆ ਮੋਹ ਸਦਾ ਦੁਖ ਪਾਏ, ਬਿਨ ਗੁਰ ਆਤਮ ਪਿਆਰੇ। ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਮਾਇਆ ਦੇ ਮੋਹ 'ਚ ਅੰਨ੍ਹਾ ਹੋਇਆ ਰਹਿੰਦਾ। ਪਿਆਰੇ ਗੁਰੂ ਦੀ ਸ਼ਰਨ ਤੋਂ ਬਿਨਾਂ ਮਨੁੱਖ ਮਾਇਆ ਦੇ ਮੋਹ 'ਚ ਫਸ ਕੇ ਦੁੱਖ ਸਹਾਰਦਾ। ਸੋਈ ਸੇਵਕ ਜੇ ਸਤਿਗੁਰ ਸੇਵੇ, ਚਾਲੈ ਸਤਿਗੁਰ ਭਾਏ। ਸਾਚਾ ਸ਼ਬਦ ਸਿਫਤ ਹੈ ਸਾਚੀ, ਸਾਚਾ ਮਨ ਵਸਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆ ਪੈਂਦਾ, ਗੁਰੂ ਦੀ ਰਜ਼ਾ ਤੁਰਨ ਲੱਗ ਪੈਂਦਾ, ਉਹ ਪਰਮਾਤਮਾ ਦਾ ਭਗਤ ਬਣ ਜਾਂਦਾ। ਸਦਾ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਉਸ ਦੇ ਮਨ 'ਚ ਟਿਕੀ ਰਹਿੰਦੀ ਹੈ। ਸੱਚੀ ਬਾਣੀ ਗੁਰਮੁਖ ਆਖੈ ਹਉਮੈ ਵਿੱਚੋਂ ਜਾਏ। ਆਪੇ ਦਾਤਾ ਕਰਮ ਹੈ ਸਾਚਾ, ਸਾਚਾ ਸ਼ਬਦ ਸੁਣਾਏ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਪ੍ਰਭੂ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਰਹਿੰਦਾ। ਉਸ ਨੂੰ ਯਕੀਨ ਬਣ ਜਾਂਦਾ ਕਿ ਪਰਮਾਤਮਾ ਆਪ ਹੀ ਸਭ ਦਾਤਾਂ ਦੇਣ ਵਾਲਾ। ਗੁਰਮੁਖ ਘਾਲੇ ਗੁਰਮੁਖ ਖੱਟੇ ਗੁਰਮੁਖ ਨਾਮ ਜਪਾਏ, ਸਦਾ ਲੇਪਤ ਸਾਚੈ ਰੰਗ ਰਾਤਾ ਗੁਰ ਕੈ ਸਹਿ ਸੁਭਾਏ। ਜਿਹੜਾ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦਾ, ਉਹ ਨਾਮ ਸਿਮਰਨ ਦੀ ਮਿਹਨਤ ਕਰਦਾ। ਸਦਾ ਥਿਰ ਪ੍ਰਭੂ ਦੇ ਰੰਗ 'ਚ ਰੰਗੀਜ ਕੇ ਮਨੁੱਖ ਸਦਾ ਮਾਇਆ ਤੋਂ ਨਿਰਲੇਪ ਰਹਿੰਦਾ। ਮਨਮੁਖ ਸਦ ਹੀ ਕੂੜੋ ਬੋਲੇ, ਬਿਖ ਬੀਜੈ ਬਿਖ ਖਾਏ। ਜਮ ਕਾਲ ਬਾਧਾ ਤ੍ਰਿਸ਼ਨਾ ਦਾਦਾ, ਬਿਨ ਗੁਰ ਕਵਨ ਛੁਡਾਏ। ਮਨ ਪਿੱਛੇ ਤੁਰਨ ਵਾਲਾ ਮਨੁੱਖ ਸਦਾ ਝੂਠ ਹੀ ਬੋਲਦਾ, ਉਹ ਮਨੁੱਖ ਆਤਮਿਕ ਮੌਤ ਦੀਆਂ ਫਾਹੀਆਂ 'ਚ ਬੱਝਾ ਰਹਿੰਦਾ। ਸੱਚਾ ਤੀਰਥ ਜਿਤ ਸਤ ਸਰਨਾਵਨ ਗੁਰਮੁਖ ਆਪ ਬੁਝਾਏ, ਅਠਸਠ ਤੀਰਥ ਗੁਰ ਸ਼ਬਦ ਦਿਖਾਏ, ਤਿਤ ਨਾਤੈ ਮਲਮ ਜਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆ ਪੈਂਦਾ, ਉਸ ਨੂੰ ਪ੍ਰਭੂ ਆਪ ਹੀ ਸੂਝ ਬਖਸ਼ਦਾ। ਗੁਰੂ ਦੇ ਸ਼ਬਦ 'ਚੋਂ ਪ੍ਰਭੂ ਉਸ ਨੂੰ ਅਠਸਠ ਤੀਰਥ ਵਿਖਾ ਦਿੰਦਾ, ਉਹ ਵਿਕਾਰਾਂ ਦੀ ਮੈਲ ਲਹਿ ਜਾਂਦੀ। ਸੱਚਾ ਸ਼ਬਦ ਸਾਚਾ ਹੈ ਨਿਰਮਲ, ਨਾਮ ਲੱਗੈ ਨ ਲਾਏ। ਸੱਚੀ ਸਿਵ ਸੱਚੀ ਸਾਲਾਹ ਪੂਰੇ ਗੁਰ ਤੇ ਪਾਏ। ਫਿਰ ਮਨੁੱਖ ਨੂੰ ਯਕੀਨ ਬਣ ਜਾਂਦਾ ਕਿ ਗੁਰੂ ਦਾ ਸ਼ਬਦ ਹੀ ਸਦਾ ਕਾਇਮ ਰਹਿਣ ਵਾਲਾ ਪਵਿੱਤਰ ਤੀਰਥ ਹੈ। ਉਹ ਮਨੁੱਖ ਪੂਰੇ ਗੁਰੂ ਸ਼ਬਦ ਪਾਸੋਂ ਥਿਰ ਰਹਿਣ ਵਾਲੇ ਪਰਮਾਤਮਾ ਸਿਫਤ ਸਲਾਹ ਪ੍ਰਾਪਤ ਕਰ ਲੈਂਦਾ। ਤਨ ਮਨ ਸਭ ਕਿਛ ਹਰ ਤਿਸ ਕੇਰਾ, ਦੁਰਮਤ ਕਹਿ ਨ ਜਾਏ। ਹੁਕਮ ਹੋਵੈ ਤਾਂ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹ ਮਨੁੱਖ ਖੋਟੀ ਮੱਤ ਦੇ ਕਾਰਨ ਇਹ ਨਹੀਂ ਆਖ ਸਕਦਾ ਕਿ ਸਾਡਾ ਸਰੀਰ, ਸਾਡਾ ਮਨ ਸਭ ਕੁਛ ਪ੍ਰਭੂ ਦਾ ਦਿੱਤਾ ਹੋਇਆ। ਪਰਮਾਤਮਾ ਦੀ ਰਜ਼ਾ ਹੁੰਦੀ ਹੈ ਤੇ ਮਨੁੱਖ ਦਾ ਮਨ ਪਵਿੱਤਰ ਹੋ ਜਾਂਦਾ। ਗੁਰ ਕੀ ਸਾਖੀ ਸਹਿਜੇ ਚਾਖੀ, ਤ੍ਰਿਸ਼ਨਾ ਅਗਨ ਬੁਝਾਏ। ਗੁਰ ਕੈ ਸ਼ਬਦ ਰਾਤਾ ਸਹਿਜੇ ਮਾਤਾ, ਸਹਿਜੇ ਰਿਆ ਸਮਾਏ। ਮਨੁੱਖ ਆਤਮਿਕ ਡੋਲ ਚਾ ਟਿਕ ਕੇ ਗੁਰੂ ਉਪਦੇਸ਼ ਦਾ ਆਨੰਦ ਮਾਣਦਾ, ਗੁਰੂ ਸ਼ਬਦ ਚੋਂ ਰੰਗਿਆ ਰਹਿੰਦਾ। ਹਰ ਕਾ ਨਾਮ ਸਤ ਕਰ ਜਾਣੈ, ਗੁਰ ਕੈ ਭਾਇ ਪਿਆਰੇ। ਸੱਚੀ ਵਡਿਆਈ ਗੁਰ ਤੇ ਪਾਏ, ਸੱਚੈ ਨਾਇ ਪਿਆਰੇ। ਜਿਹੜਾ ਮਨੁੱਖ ਪਿਆਰੇ ਗੁਰੂ ਦੇ ਪ੍ਰੇਮ 'ਚ ਟਿਕਿਆ ਰਹਿੰਦਾ, ਗੱਲ ਸਮਝ ਲੈਂਦਾ ਕਿ ਪਰਮਾਤਮਾ ਦਾ ਨਾਮ ਹੀ ਸੱਚਾ ਸੱਚ ਹੈ। ਉਹ ਮਨੁੱਖ ਪਰਮਾਤਮਾ ਸਿਫਤੋ ਸਲਾਹ ਵਾਲੀ ਸੀ ਜੀ ਗੁਰੂ ਪਾਸੋਂ ਬਾਣੀ ਪ੍ਰਾਪਤ ਕਰ ਲੈਂਦਾ। ਏਕੋ ਸੱਚਾ ਸਭ ਮੈਂ ਵਰਤੈ, ਵਿਰਲਾ ਕੋ ਵਿਚਾਰੇ। ਆਪੇ ਮੇਲ ਲਏ ਤਾਂ ਬਖਸ਼ੇ, ਸੱਚੀ ਭਗਤ ਸਵਾਰੇ। ਕੋਈ ਵਿਰਲਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਵਿਚਾਰ ਕਰਦਾ ਕਿ ਸਾਰੀ ਸ੍ਰਿਸ਼ਟੀ 'ਚ ਸਦਾ ਪ੍ਰਭੂ ਦਾ ਨਾਮ ਹੀ ਵਸਦਾ। ਅਜਿਹੇ ਮਨੁੱਖ ਨੂੰ ਜਦੋਂ ਪ੍ਰਭੂ ਆਪ ਆਪਣੇ ਚਰਨਾਂ ਜੋੜਦਾ, ਉਸ ਉੱਤੇ ਬਖਸ਼ਿਸ਼ਾਂ ਕਰਦਾ।
ਸਭੋ ਸੱਚ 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 ਵਰਤੈ, ਗੁਰਮੁਖ ਕੋਈ ਜਾਣੈ। ਜੰਮਨ ਮਰਨਾ ਹੁਕਮੋ ਵਰਤੈ, ਗੁਰਮੁਖ ਆਪ ਪਛਾਣੈ। ਹੈ ਭਾਈ, ਕੋਈ ਵਿਰਲਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਸਮਝਦਾ ਕਿ ਸਦਾ ਪਰਮਾਤਮਾ ਹੀ ਹਰ ਥਾਂ ਤੇ ਵਸਦਾ, ਜਗਤ ਵਿੱਚ ਜਨਮ ਜੰਮਣ ਮਰਨਾ ਵੀ ਉਹਦੇ ਹੁਕਮ 'ਚ ਹੀ ਚੱਲ ਰਿਹਾ। ਨਾਮ ਧਿਆਏ ਤਾਂ ਸਤਿਗੁਰ ਪਾਏ, ਜੋ ਇੱਛੈ ਸੋ ਫਲ ਪਾਏ। ਨਾਨਕ ਤਿਸ ਦਾ ਸਭ ਕਿਛ ਹੋਵੈ, ਜੇ ਵਿੱਚੋਂ ਆਪ ਗਵਾਏ। ਜਦੋਂ ਮਨੁੱਖ ਪਰਮਾਤਮਾ ਦਾ ਨਾਮ ਸਿਮਰਨ ਸ਼ੁਰੂ ਕਰਦਾ ਤਾਂ ਗੁਰੂ ਨੂੰ ਪਿਆਰਾ ਲੱਗਣ ਲੱਗ ਪੈਂਦਾ। ਇਹ ਨਾਨਕ ਆਖ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਜਾਵੇ, ਆਪਣਾ ਪਾਪ ਦੂਰ ਕਰ ਲੇ, ਉਹਦਾ ਆਤਮਿਕ ਜੀਵਨ ਦਾ ਸਾਰਾ ਸਰਮਾਇਆ ਬਚਿਆ ਰਹਿੰਦਾ। ਸੂਹੀ ਮਹਿਲਾ ਤੀਜਾ। ਕਾਇਆ ਕਾਮਣ ਅਤ ਸੁਆਲਿਓ, ਪਿਰ ਵਸੈ ਜਿਸ ਨਾਲੇ। ਪਿਰ ਸੱਚੇ ਤੇ ਸਦਾ ਸੁਹਾਗਣ, ਗੁਰ ਕਾ ਸ਼ਬਦ ਸਮਾਲੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਗੁਰੂ ਦੀ ਬਾਣੀ ਬਰਕਤ ਨਾਲ ਜਿਸ ਕਾਇਆ ਵਿੱਚ ਪ੍ਰਭੂ ਪਤੀ ਆ ਵਸਦਾ, ਉਹ ਸੁੰਦਰ ਬਣ ਜਾਂਦੀ ਹੈ, ਉਹ ਸਦਾ ਪ੍ਰਭੂ ਦੇ ਗੁਣ ਗਾਉਂਦੀ ਰਹਿੰਦੀ ਹੈ, ਸ਼ਬਦ ਸੰਭਾਲਦੀ ਹੈ। ਹਰ ਕੀ ਭਗਤ ਸਦਾ ਰੰਗ ਰਾਤਾ, ਹਉਮੈ ਵਿੱਚੋਂ ਜਾਲੇ। ਭਾਈ ਆਪਣੇ ਅੰਦਰੋਂ ਹਉਮੈ ਸਾੜ ਲੈਂਦਾ, ਸਦਾ ਪਰਮਾਤਮਾ ਦੀ ਭਗਤੀ ਦੇ ਰੰਗ ਵਿੱਚ ਰੰਗਿਆ ਜਾਂਦਾ। ਵਾਹ ਵਾਹ ਪੂਰੇ ਗੁਰ ਕੀ ਬਾਣੀ, ਪੂਰੇ ਗੁਰ ਤੇ ਉਪਜੀ ਸਾਸ ਸਮਾਣੀ। ਰਹਾਉ। ਹੇ ਭਾਈ, ਪੂਰੇ ਗੁਰੂ ਦੀ ਬਾਣੀ ਧੰਨ ਹੈ, ਇਹ ਬਾਣੀ ਪੂਰੇ ਗੁਰੂ ਦੇ ਹਿਰਦੇ ਵਿੱਚੋਂ ਪੈਦਾ ਹੁੰਦੀ ਹੈ। ਕਾਇਆ ਅੰਦਰ ਸਭ ਕਿਛ ਵਸੈ, ਖੰਡ ਮੰਡਲ ਪਾਤਾਲਾ। ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੇ ਪ੍ਰਤਪਾਲਾ। ਹੇ ਭਾਈ, ਖੰਡਾ ਮੰਡਲਾ ਪਾਤਾਲਾ ਹਰੇਕ ਸੁੱਖ ਵਿੱਚ ਸਰੀਰ 'ਚ ਉਹ ਪ੍ਰਭੂ ਆਪ ਵਸਦਾ। ਜੇ ਸਰੀਰ ਜਗਤ ਦਾ ਜੀਵਨ ਪ੍ਰਭੂ ਪ੍ਰਗਟ ਹੋ ਜਾਂਦਾ, ਜੀਵਾਂ ਦੀ ਪਾਲਣਾ ਕਰਦਾ। ਕਾਇਆ ਕਾਮਣ ਸਦਾ ਸੁਹੇਲੀ, ਗੁਰਮੁਖ ਨਾਮ ਸਮਾਲਾ। ਕਾਇਆ ਅੰਦਰ ਆਪੇ ਵਸੈ, ਲਖ ਨਾ ਲਖਿਆ ਜਾਈ। ਮਨਮੁਖ ਮੁਗਧ ਬੂਝੈ ਨਾਹੀ, ਬਾਹਰ ਭਾਲਣ ਜਾਈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਆਪਣੇ ਹਿਰਦੇ 'ਚ ਨਾਮ ਨੂੰ ਵਸਾਉਂਦਾ, ਉਹ ਜੀਵ ਇਸਤਰੀ ਸੁਖੀ ਰਹਿੰਦੀ ਹੈ। ਹੇ ਭਾਈ, ਸਰੀਰ ਵਿੱਚ ਪ੍ਰਭੂ ਆਪ ਵਸਦਾ, ਉਹ ਦ੍ਰਿਸ਼ਟ ਵੇਖਿਆ ਨਹੀਂ ਜਾ ਸਕਦਾ ਤੇ ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਇਹ ਭੇਤ ਨਹੀਂ ਸਮਝਦਾ। ਸਤਿਗੁਰ ਸੇਵੇ ਸਦਾ ਸੁਖ ਪਾਏ, ਸਤਿਗੁਰ ਲਖ ਦਿੱਤਾ ਲਖਾਈ। ਹੇ ਭਾਈ, ਗੁਰੂ ਦੀ ਸ਼ਰਨ ਆ ਪੈਂਦਾ, ਉਹ ਸਦਾ ਆਤਮਿਕ ਆਨੰਦ ਮਾਣਦਾ। ਕਾਇਆ ਅੰਦਰ ਰਤਨ ਪਦਾਰਥ ਭਗਤ ਭਰੇ ਭੰਡਾਰਾ। ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ ਹਾਟ ਪਟਣ ਬਾਜ਼ਾਰ। ਹੇ ਭਾਈ, ਪਰਮਾਤਮਾ ਦੀ ਭਗਤੀ ਮਨ ਰਤਨ ਪਦਾਰਥ ਹੈ। ਸਤਿਗੁਰੂ ਕਹਿਣ ਲੱਗੇ, ਸਰੀਰ ਦੇ ਅੰਦਰ ਹੀ ਮਾਨੋ ਸਾਰੀ ਧਰਤੀ ਦੇ ਹੱਟ ਬਾਜ਼ਾਰ ਤੇ ਸ਼ਹਿਰ ਵਸ ਰਹੇ ਨੇ। ਇਸ ਕਾਇਆ ਅੰਦਰ ਨਾਮ ਨਉ ਨਿਧ ਪਾਈਐ, ਗੁਰ ਕੈ ਸ਼ਬਦ ਵਿਚਾਰਾ। ਤੇ ਗੁਰੂ ਸ਼ਬਦ ਰਾਹੀਂ ਵਿਚਾਰ ਕਰਕੇ ਸਰੀਰ ਦੇ ਵਿੱਚੋਂ ਪਰਮਾਤਮਾ ਦਾ ਨਾਮ ਪ੍ਰਾਪਤ ਹੋ ਜਾਂਦਾ।
ਕਾਇਆ ਅੰਦਰ ਤੋਲ ਤੁਲਾਵੈ ਆਪੇ ਤੋਲਣ ਹਾਰਾ। ਏਮ ਰਤਨ ਜਵਾਹਰ ਮਾਣਕ ਤਿਸ ਕਾ ਮੋਲ ਅਫਾਰ। ਹੇ ਭਾਈ, ਮਨੁੱਖ ਸਰੀਰ 'ਚ ਨਾਮ ਰਤਨ ਦੀ ਪਰਖ ਕਰਨ ਵਾਲਾ ਪ੍ਰਭੂ ਆਪ ਹੀ ਵਸਦਾ, ਉਹ ਆਪ ਪਰਖ ਕਰਕੇ ਨਾਮ ਰਤਨ ਦੀ ਪਰਖ ਦੀ ਜਾਚ ਸਿਖਾਉਂਦਾ। ਮੋਲ ਕੀਥੀ ਨਾਮ ਪਾਈਐ ਨਾਹੀ ਨਾਮ ਪਾਈਐ ਗੁਰ ਵਿਚਾਰਾ। ਇਹ ਕੀਮਤੀ ਪਦਾਰਥ ਨਾਮ ਦਾ ਮੁੱਲ ਨਹੀਂ ਪੈ ਸਕਦਾ, ਇਹ ਗੁਰੂ ਦੀ ਕਿਰਪਾ ਨਾਲ ਮਿਲਦਾ। ਗੁਰਮੁਖ ਹੋਵੈ ਸੋ ਕਾਇਆ ਖੋਜੈ, ਹੋਰ ਸਭ ਭਰਮ ਭੁਲਾਣੀ ਭਰਮ ਭੁਲਾਈ। ਜਿਸਨੂੰ ਦੇ ਸੋਈ ਜਨ ਪਾਵੈ, ਹੋਰ ਕਿਆ ਕੋ ਕਰੇ ਚਤੁਰਾਈ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ 'ਚ ਪੈਂਦਾ, ਉਹ ਆਪਣੇ ਸਰੀਰ ਨੂੰ ਖੋਜਦਾ। ਪਰਮਾਤਮਾ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਦਿੰਦਾ, ਉਹ ਪ੍ਰਾਪਤ ਕਰਦਾ। ਕਾਇਆ ਅੰਦਰ ਭਉ ਭਾਉ ਵਸੈ, ਗੁਰ ਪ੍ਰਸਾਦੀ ਪਾਈ। ਗੁਰੂ ਦੀ ਕਿਰਪਾ ਨਾਲ ਹੀ ਨਾਮ ਪ੍ਰਾਪਤ ਹੁੰਦਾ। ਜਿਸ ਦੇ ਅੰਦਰ ਨਾਮ ਵਸ ਜਾਂਦਾ, ਪਰਮਾਤਮਾ ਦਾ ਡਰ ਬੱਦਮ ਨੂੰ ਪਿਆਰਾ ਲੱਗਦਾ। ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ ਸਭ ਉਪਤ ਜਿਤ ਸੰਸਾਰਾ। ਸੱਚੈ ਆਪਣਾ ਖੇਲ ਰਚਾਇਆ ਆਵਾ ਗਉਣ ਸੰਸਾਰਾ। ਭਾਈ, ਸਰੀਰ 'ਚ ਉਹ ਪ੍ਰਭੂ ਵਸਦਾ ਜਿਹਨੇ ਬ੍ਰਹਮਾ ਵਿਸ਼ਨੂੰ ਮਹੇਸ਼ ਬਣਾਏ ਨੇ। ਹੱਦਾ ਥਿਰ ਪ੍ਰਭੂ ਨੇ ਜਗਤ ਆਪਣਾ ਇੱਕ ਤਮਾਸ਼ਾ ਰਚਿਆ, ਜੰਮਨ ਮਰਨ ਨੇ ਖਲਾਰਾ ਖਿਲਾਰ ਦਿੱਤਾ। ਪੂਰੇ ਸਤਿਗੁਰ ਆਪ ਦਿਖਾਇਆ ਸੱਚ ਨਾਮ ਨਿਸਤਾਰਾ। ਜਿਸ ਮਨੁੱਖ ਨੇ ਪੂਰੇ ਗੁਰੂ ਨਾਲ ਅਸਲੀਅਤ ਵਿਖਾ ਦਿੱਤੀ ਪੂਰੇ ਗੁਰੂ ਨੇ, ਉਹ ਸਦਾ ਥਿਰ ਨਾਮ 'ਚ ਜੁੜ ਜਾਂਦਾ। ਸਾ ਕਾਇਆ ਜੋ ਸਤਿਗੁਰ ਸੇਵੈ ਸੱਚੈ ਆਪ ਸਵਾਰੀ। ਵਿਨਾਵੈ ਅੰਦਰ ਢੋਈ ਨਾਹੀ ਤਾ ਜਮ ਕਰੇ ਖੁਆਰੀ। ਹੇ ਭਾਈ, ਉਹ ਸਰੀਰ ਸਫਲ ਹੈ ਜੋ ਗੁਰੂ ਦੇ ਸ਼ਰਨ ਪੈਂਦਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਪਰਮਾਤਮਾ ਦੇ ਦਰ ਤੇ ਖਲੋਣਾ ਨਹੀਂ ਮਿਲਦਾ। ਨਾਨਕ ਸੱਚ ਵਡਿਆਈ ਪਾਏ ਜਿਸਨੂੰ ਹਰ ਕਿਰਪਾ ਧਾਰੀ। ਹੇ ਨਾਨਕ, ਜਿਸ ਮਨੁੱਖ ਉੱਤੇ ਪਰਮਾਤਮਾ ਆਪ ਕਿਰਪਾ ਕਰਦਾ, ਉਸ ਨੂੰ ਆਪਣਾ ਸਦਾ ਥਿਰ ਨਾਮ ਬਖਸ਼ਦਾ ਹੈ। ਰਾਗ ਸੂਹੀ ਮਹਿਲਾ ਤੀਜਾ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਨੀਆ ਨਾ ਸਾਲਾਹ ਜੋ ਮਰ ਵੰਜਸੀ, ਲੋਕਾ ਨਾ ਸਾਲਾਹ ਜੋ ਮਰ ਖਾਕ ਤੀ। ਹੇ ਭਾਈ, ਦੁਨੀਆ ਦੀ ਖੁਸ਼ਾਮਦ ਨਾ ਕਰ, ਦੁਨੀਆ ਨਾਸ ਹੋ ਜਾਏਗੀ। ਲੋਕਾਂ ਨੂੰ ਵੀ ਤੂੰ ਨਾ ਵਡਿਆਉਂਦਾ ਫਿਰ, ਖਲਕਤ ਵੀ ਮਰ ਕੇ ਮਿਟ ਹੀ ਜਾਏਗੀ। ਵਾਹ ਮੇਰੇ ਸਾਹਿਬਾ ਵਾਹ, ਗੁਰਮੁਖ ਸਦਾ ਸਲਾਹੀਐ ਸੱਚਾ ਵੇ ਪਰਵਾਹ। ਰਹਾਉ। ਹੇ ਮਾਲਕ, ਤੂੰ ਧੰਨ ਹੈ, ਧੰਨ ਹੈ। ਗੁਰੂ ਦੀ ਸ਼ਰਨ ਪੈ ਕੇ ਸਦਾ ਪ੍ਰਭੂ ਦੀ ਸਿਫਤ ਸਲਾਹ ਕਰਨੀ ਚਾਹੀਦੀ। ਰਹਾਉ।
ਦੁਨੀਆ ਕੇਰੀ ਦੋਸਤੀ ਮਨਮੁਖ ਦਜ ਮਰਨ, ਜਮਪੁਰ ਬੱਧੇ ਮਾਰੀਐ ਵੇਲਾ ਨਾ ਲਾਹਨ। ਹੇ ਭਾਈ, ਮਨ ਪਿੱਛੇ ਤੁਰਨ ਵਾਲੇ ਮਨੁੱਖ ਦੁਨੀਆ ਦੀ ਮਿੱਤਰਤਾ ਵਿੱਚ ਹੀ ਸੜ ਮਰਦੇ ਨੇ, ਜਮਰਾਜ ਦੇ ਦਰ ਤੇ ਚੋਟਾਂ ਖਾਂਦੇ ਰਹਿੰਦੇ ਨੇ। ਗੁਰਮੁਖ ਜਨਮ ਸਕਾਰਤਾ ਸੱਚੈ ਸ਼ਬਦ ਲਗਨ, ਆਤਮ ਰਾਮ ਪ੍ਰਗਾਸਿਆ ਸਹਿਜੇ ਸੁਖ ਰਹਾਨ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਉਹਨਾਂ ਜੀਵਨ ਸਫਲ ਹੋ ਜਾਂਦਾ, ਉਹਨਾਂ ਅੰਦਰ ਸਰਬ ਵਿਆਪਕ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ। ਗੁਰ ਕਾ ਸ਼ਬਦ ਵਿਸਾਰਿਆ ਦੂਜੈ ਭਇ ਰਚਨ, ਤ੍ਰਿਸ਼ਨਾ ਭੁਖ ਨ ਉਤਰੈ ਅਨਦਿਨ ਜਲਤ ਫਿਰਨ। ਤੇ ਭਾਈ, ਜਿਹੜੇ ਮਨੁੱਖ ਗੁਰੂ ਦੀ ਬਾਣੀ ਨੂੰ ਭੁਲਾ ਦਿੰਦੇ ਨੇ, ਮਾਇਆ ਦੇ ਮੋਹ 'ਚ ਮਸਤ ਰਹਿੰਦੇ ਨੇ, ਉਹਨਾਂ ਅੰਦਰੋਂ ਮਾਇਆ ਦੀ ਤ੍ਰੇਹ ਭੁੱਖ ਦੂਰ ਨਹੀਂ ਹੁੰਦੀ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾ ਵੈਰ ਕਰਨ, ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੋਬਨ। ਅਜਿਹੇ ਮਨੁੱਖ ਭੈੜੇ ਬੰਦਿਆਂ ਨਾਲ ਮਿੱਤਰਤਾ ਗੰਢੀ ਰੱਖਦੇ ਨੇ, ਉਹ ਆਪ ਆਪਣੇ ਪਰਿਵਾਰ ਸਮੇਤ ਡੁੱਬ ਜਾਂਦੇ ਨੇ ਤੇ ਕੁੱਲਾਂ ਵੀ ਡੋਬ ਲੈਂਦੇ ਨੇ। ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ, ਮੁਕਾਲੇ ਤਿਨ ਨਿੰਦਕਾ ਨਰਕੇ ਘੋਰ ਪਵਨ। ਹੇ ਭਾਈ, ਕਿਸੇ ਦੀ ਵੀ ਨਿੰਦਾ ਕਰਨਾ ਚੰਗਾ ਕੰਮ ਨਹੀਂ, ਪਰ ਲੋਕ ਵਿੱਚ ਬਦਨਾਮੀ ਖੱਟਦੇ ਨੇ, ਭਿਆਨਕ ਨਰਕ 'ਚ ਪੈਂਦੇ ਨੇ। ਏ ਮਨ ਜੈਸਾ ਸੇਵੈ ਤੈਸਾ ਹੋਵੈ ਤੇਹ ਕਰਮ ਕਮਾਏ, ਆਪ ਬੀਜ ਆਪੇ ਹੀ ਖਾਵਣਾ ਕਹਿਣਾ ਕਿਛੁ ਨਾ ਜਾਏ। ਹੇ ਮਨ, ਤੂੰ ਜਿਹੋ ਜਿਹੀ ਸੇਵਾ ਭਗਤੀ ਕਰੇਗਾ ਉਹੋ ਜਿਹਾ ਬਣ ਜਾਏਗਾ। ਪ੍ਰਭੂ ਦੀ ਰਜ਼ਾ ਵਿੱਚ ਨਿਯਮ ਹੈ ਕਿ ਜੀਵ ਨੇ ਇਸ ਕਰਮ ਭੂਮੀ ਸਰੀਰ 'ਚ ਆਪ ਬੀਜ ਕੇ ਆਪ ਹੀ ਫਲ ਖਾਣਾ ਹੁੰਦਾ। ਮਹਾਂਪੁਰਖਾਂ ਕਾ ਬੋਲਣਾ ਹੋਵੈ ਕਿਤੈ ਪ੍ਰਥਾਇ, ਉਹ ਅੰਮ੍ਰਿਤ ਪਰੇ ਭਰਪੂਰ ਹੈ ਉਹਨਾਂ ਤਿਲ ਨਾ ਤਮਾਏ। ਉਹ ਆਤਮ ਵਾਲੇ ਮਹਾਂਪੁਰਖਾਂ ਦਾ ਬਚਨ ਕਿਸੇ ਪ੍ਰਸੰਗ ਅਨੁਸਾਰ ਹੋਇਆ। ਉਹ ਆਤਮ ਪੁਰਖ ਆਤਮਿਕ ਜੀਵਨ ਦੇਣ ਵਾਲੇ ਨਾਮ ਰਸ ਨਾਲ ਭਰਪੂਰ ਰਹਿੰਦੇ ਨੇ। ਗੁਣਕਾਰੀ ਗੁਣ ਸੰਗ੍ਰਹਿ ਅਵਰਾ ਉਪਦੇਸੇਨ, ਸੇ ਵਡ ਭਾਗੀ ਜੇ ਉਹਨਾਂ ਮਿਲ ਰਹੇ ਅਨਦਿਨ ਨਾਮ ਲੈਨ। ਉਹ ਮਹਾਂਪੁਰਖ ਹੋਰਨਾਂ ਨੂੰ ਵੀ ਨਾਮ ਜਪਣ ਦਾ ਉਪਦੇਸ਼ ਦਿੰਦੇ ਨੇ, ਆਪ ਵੀ ਜਪਦੇ ਨੇ। ਜਿਹੜੇ ਮਨੁੱਖ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿੰਦੇ ਨੇ, ਵੱਡੇ ਭਾਗਾਂ ਵਾਲੇ ਹੋ ਜਾਂਦੇ ਨੇ। ਦੇਸੀ ਰਿਜ਼ਕ ਸੰਬਾਹੇ ਜਿਨ ਉਪਾਈ ਮੇਦਨੀ, ਏਕੋ ਹੈ ਦਾਤਾਰ ਸੱਚਾ ਆਪ ਧਣੀ। ਭਾਈ, ਜਿਸ ਪਰਮਾਤਮਾ ਨੇ ਸ੍ਰਿਸ਼ਟੀ ਪੈਦਾ ਕੀਤੀ, ਆਪ ਹੀ ਸਭ ਜੀਵਾਂ ਰਿਜ਼ਕ ਪੜਾਉਂਦਾ, ਉਹ ਆਪ ਸਭ ਦਾਤਾਂ ਦੇਣ ਵਾਲਾ, ਉਹ ਮਾਲਕ ਸਦਾ ਕਾਇਮ ਰਹਿਣ ਵਾਲਾ ਵੀ। ਸੋ ਸੱਚਾ ਤੇਰੇ ਨਾਲ ਹੈ ਗੁਰਮੁਖ ਨਦਰ ਨਿਹਾਲ, ਆਪੇ ਬਖਸ਼ੇ ਮੇਲ ਸੋ ਪ੍ਰਭ ਸਦਾ ਸੰਭਾਲ। ਹੇ ਭਾਈ, ਉਹ ਸਦਾ ਕਾਇਮ ਰਹਿਣ ਵਾਲਾ ਤੇਰੇ ਅੰਗ ਸੰਗ ਵਸਦਾ। ਜਿਸ ਮਨੁੱਖ ਤੇ ਆਪ ਬਖਸ਼ਿਸ਼ ਕਰਦਾ, ਉਸ ਨੂੰ ਆਪ ਹੀ ਆਪਣੇ ਚਰਨਾਂ ਜੋੜ ਲੈਂਦਾ। ਮਨ ਮੈਲਾ ਸੱਚ ਨਿਰਮਲਾ ਕਿਉ ਕਰ ਮਿਲਿਆ ਜਾਏ, ਪਰਮ ਮੇਲੇ ਤਾ ਮਿਲ ਰਹਿ ਹਉਮੈ ਸ਼ਬਦ ਜਲਾਏ। ਹੈ ਭਾਈ, ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਸਦਾ ਪਵਿੱਤਰ ਹੈ। ਜੀਵ ਤਦੋਂ ਹੀ ਉਸ ਪ੍ਰਭੂ ਦੇ ਚਰਨਾਂ 'ਚ ਮਿਲ ਸਕਦਾ ਹੈ ਜਦੋਂ ਪ੍ਰਭੂ ਆਪ ਗੁਰੂ ਸ਼ਬਦ ਰਾਹੀਂ ਉਸ ਦੇ ਅੰਦਰ ਹਉਮੈ ਸਾੜ ਕੇ ਉਸ ਨੂੰ ਆਪਣੇ ਨਾਲ ਮਿਲਾਉਂਦਾ ਹੈ। ਸੋ ਸ਼ਬਦ ਸੱਚਾ ਵਿਸਰੈ ਤ੍ਰਿਗ ਜੀਵਨ ਸੰਸਾਰ, ਨਦਰ ਕਰੇ ਨਾ ਵਿਸਰੈ ਗੁਰਮਤੀ ਵਿਚਾਰ। ਹੇ ਭਾਈ, ਜੇ ਉਸ ਦਾ ਕਾਇਮ ਰਹਿਣ ਵਾਲਾ ਖਸਮ ਪ੍ਰਭੂ ਭੁੱਲ ਜਾਏ ਤਾਂ ਜਗਤ ਵਿੱਚ ਜਿਉਣਾ ਫਿਟਕਾਰ ਯੋਗ ਹੈ। ਜਿਸ ਮਨੁੱਖ ਉੱਤੇ ਪ੍ਰਭੂ ਆਪ ਮਿਹਰ ਦੀ ਨਿਗਾਹ ਕਰਦਾ, ਉਸ ਨੂੰ ਪ੍ਰਭੂ ਨਹੀਂ ਭੁੱਲਦਾ। ਸਤਿਗੁਰ ਮੇਲੇ ਤਾ ਮਿਲ ਰਹਾ ਸਾਚ ਰੱਖਾਂ ਉਰ ਧਾਰ, ਮਿਲਿਆ ਹੋਏ ਨਾ ਵਿਛੜੈ ਗੁਰ ਕੈ ਹੇਤ ਅਪਾਰ। ਹੇ ਭਾਈ, ਇਸ ਜੀਵਾਂ ਦਾ ਕੋਈ ਆਪਣਾ ਜ਼ੋਰ ਨਹੀਂ ਚੱਲਦਾ। ਜੇ ਮੈਨੂੰ ਗੁਰੂ ਮੈਨੂੰ ਪ੍ਰਭੂ ਨਾਲ ਮਿਲਾ ਦੇਵੇ ਤਾਂ ਮਿਲਿਆ ਰਹਿ ਸਕਣਾ ਵਾ। ਜਿਹੜਾ ਮਿਲ ਪੈਂਦਾ ਫਿਰ ਉਹ ਕਦੀ ਨਹੀਂ ਵਿਛੜਦਾ। ਫਿਰ ਸਾਲਾਹੀ ਆਪਣਾ ਗੁਰ ਕੈ ਸ਼ਬਦ ਵਿਚਾਰ, ਮਿਲ ਪ੍ਰੀਤਮ ਸੁਖ ਪਾਇਆ ਸ਼ੋਭਾਵੰਤੀ ਨਾਰ। ਹੇ ਭਾਈ, ਗੁਰੂ ਸ਼ਬਦ ਸੁਰਤ ਜੋੜ ਕੇ ਆਪਣੇ ਪ੍ਰਭੂ ਸਿਫਤ ਤੋਂ ਸਲਾਹ ਕਰ, ਪ੍ਰੀਤਮ ਪ੍ਰਭੂ ਨੂੰ ਮਿਲ ਕੇ ਜਿਸ ਜੀਵ ਸੀ ਅੰਦਰ ਆਤਮਿਕ ਆਨੰਦ ਪ੍ਰਾਪਤ ਕਰ ਲਿਆ, ਲੋਕ ਪਰਲੋਕ ਸ਼ੋਭਾ ਖੱਟ ਲਈ। ਮਨਮੁਖ ਮਨ ਨਾ ਭਿੱਜੀ ਅਤ ਮੈਲੇ ਚਿਤ ਕਠੋਰ, ਸੱਪੇ ਦੁੱਧ ਪਿਆਈਏ ਅੰਦਰ ਵਿਸ ਨਿਕੋਰ। ਹੇ ਭਾਈ, ਆਪਣੇ ਮਨ ਪਿੱਛੇ ਤੁਰਨ ਵਾਲੇ ਮਨੁੱਖਾਂ ਦਾ ਮਨ ਪਰਮਾਤਮਾ ਦੇ ਨਾਮ 'ਚ ਨਹੀਂ ਭਿੱਜਦਾ। ਜੇ ਸੱਪ ਨੂੰ ਵੀ ਦੁੱਧ ਪਿਲਾਇਆ ਜਾਏ ਤਾਂ ਵੀ ਉਸ ਦੇ ਅੰਦਰ ਨਿਰੋਲ ਜ਼ਹਿਰ ਹੀ ਟਿਕਿਆ ਰਹਿੰਦਾ। ਆਪ ਕਰੇ ਕਿਸ ਆਖੀਐ ਆਪੇ ਬਖਸ਼ਣਹਾਰ, ਗੁਰ ਸ਼ਬਦੀ ਮੈਲ ਉਤਰੈ ਤਾਂ ਸੱਚ ਬਣਿਆ ਸ਼ਿੰਗਾਰ। ਹੇ ਭਾਈ, ਸਭ ਜੀਵਾਂ 'ਚ ਵਿਆਪਕ ਹੋ ਕੇ ਸਭ ਕੁਛ ਪ੍ਰਭੂ ਆਪ ਹੀ ਕਰ ਰਿਹਾ ਤੇ ਗੁਰੂ ਸ਼ਬਦ ਦੀ ਬਰਕਤ ਨਾਲ ਕਿਸੇ ਮਨੁੱਖ ਦੇ ਮਨ ਦੀ ਮੈਲ ਲਹਿ ਜਾਂਦੀ ਹੈ। ਸੱਚਾ ਸਾਹ ਸੱਚੇ ਵਣਜਾਰੇ ਉੱਥੈ ਕੂੜੇ ਨਾ ਟਿਕਨ, ਉਹਨਾਂ ਸੱਚ ਨਾ ਭਾਵੀ ਦੁਖੀ ਮਾਹੇ ਪਚਨ। ਹੇ ਭਾਈ, ਨਾਮ ਸਰਮਾਇਆ ਦਾ ਮਾਲਕ ਸ਼ਾਹ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ। ਉਹਨਾਂ ਨੂੰ ਸਦਾ ਥਿਰ ਪ੍ਰਭੂ ਦਾ ਨਾਮ ਪਸੰਦ ਨਹੀਂ ਹੁੰਦਾ, ਉਹ ਸਦਾ ਦੁੱਖ ਵਿੱਚ ਖੁਆਰ ਹੁੰਦੇ ਨੇ। ਕਿਹੜੇ? ਜਿਹੜੇ ਕੂੜ 'ਚ ਟਿਕੇ ਨੇ। ਹਉਮੈ ਮੈਲਾ ਜਗ ਫਿਰੈ ਮਰ ਜੰਮੈ ਵਾਰੋ ਵਾਰ, ਪਿਆ ਕਿਰਤ ਕਮਾਵਣਾ ਕੋਇ ਨਾ ਮੇਟਣ ਹਾਰ। ਹੇ ਭਾਈ, ਹਉਮੈ ਦੀ ਮੈਲ ਨਾਲ ਮੈਲਾ ਹੋਇਆ ਸੰਸਾਰ ਜਗਤ 'ਚ ਭਟਕ ਰਿਹਾ। ਪਿਛਲੇ ਜਨਮਾਂ ਦੇ ਕੀਤੇ ਕਰਮਾਂ ਸੰਸਕਾਰਾਂ ਅਨੁਸਾਰ ਉਹ ਜਿਹੋ ਜਿਹੇ ਕਰਮ ਕਰਦਾ ਉਹੋ ਜਿਹਾ ਭੋਗਦਾ। ਸੰਤਾ ਸੰਗਤ ਮਿਲ ਰਹੈ ਤਾਂ ਸੱਚ ਲੱਗੈ ਪਿਆਰ, ਸਚ ਸਲਾਹਿ ਸਚ ਮੰਦਰ ਸੱਚੈ ਸਚਿਆਰ। ਹੇ ਭਾਈ, ਜੇ ਮਨੁੱਖ ਸਾਧ ਸੰਗਤ 'ਚ ਟਿਕਿਆ ਰਹੇ ਤਾਂ ਸਦਾ ਤਾਂ ਇਸ ਦਾ ਪਿਆਰ ਪ੍ਰਭੂ 'ਚ ਬਣ ਜਾਂਦਾ ਹੈ। ਭਾਈ, ਸਾਧ ਸੰਗਤ 'ਚ ਟਿਕ ਕੇ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਕਰਿਆ ਕਰ। ਗੁਰ ਪੂਰੇ ਪੂਰੀ ਮਤ ਐਨਿਸ ਨਾਮ ਧਿਆਏ, ਹਉਮੈ ਮੇਰਾ ਵੱਡਾ ਰੋਗ ਹੈ ਵਿੱਚੋਂ ਠਾਕ ਰਹਾਏ। ਹੇ ਭਾਈ, ਪੂਰੇ ਗੁਰੂ ਦੀ ਮੱਤ ਉਕਾਈ ਹੀ ਨਾ, ਉਹ ਮਨੁੱਖ ਹਉਮੈ ਤੇ ਮਮਤਾ ਦੇ ਵੱਡੇ ਰੋਗ ਨੂੰ ਆਪਣੇ ਅੰਦਰੋਂ ਰੋਕ ਦਿੰਦਾ।
ਗੁਰ ਸਾਲਾਹੀ ਆਪਣਾ ਨਿਵ ਨਿਵ ਲਾਗਾ ਪਾਇ, ਤਨ ਮਨ ਸੌਂਪੀ ਆਗੈ ਤਰੀ ਵਿੱਚੋਂ ਆਪ ਗਵਾਏ। ਹੇ ਭਾਈ, ਜੇ ਪ੍ਰਭੂ ਮਿਹਰ ਕਰੇ, ਪ੍ਰਭੂ ਕਿਰਪਾ ਕਰੇ, ਤੇ ਮੈਂ ਨਿਉ ਨਿਉ ਕੇ ਗੁਰੂ ਦੇ ਚਰਨੀ ਲੱਗਾ, ਗੁਰੂ ਦੇ ਚਰਨ ਪਕੜਾਂ, ਆਪਣੇ ਅੰਦਰੋਂ ਹਉਮੈ ਦੂਰ ਕਰਕੇ ਮਨ ਆਪਣਾ ਤਨ ਗੁਰੂ ਦੇ ਹਵਾਲੇ ਕਰ ਦਿਆਂ। ਚਿੰਚੋ ਤਾਨ ਵਿਗੁਚੀਐ ਏਕ ਸਿਉ ਲਿਵ ਲਾਏ, ਹਉਮੈ ਮੇਰਾ ਛੱਡ ਤੂੰ ਤਾਂ ਸੱਚ ਰਹੈ ਸਮਾਏ। ਭਾਈ, ਡਾਵਾਂ ਡੋਲ ਹਾਲਤਾਂ ਵਿੱਚ ਖੁਆਰ ਹੀ ਹੋਈਦਾ, ਆਪਣੇ ਅੰਦਰੋਂ ਹਉਮੈ ਛੱਡ ਦੇ। ਸਤਿਗੁਰ ਨੂੰ ਮਿਲੇ ਸੇ ਪਾਇਰਾ ਸੱਚੈ ਸ਼ਬਦ ਲਗਨ, ਸੱਚ ਮਿਲੇ ਸੇ ਨਾ ਵਿਛੜੈ ਅੰਦਰ ਸੱਚੈ ਦੀ ਸਨ। ਹੇ ਭਾਈ, ਮੇਰੇ ਉਹ ਮਨੁੱਖ ਭਰਾ ਹਨ ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਪਏ ਨੇ। ਜਿਹੜੇ ਮਨੁੱਖ ਸਦਾ ਪ੍ਰਭੂ 'ਚ ਲੀਨ ਹੋ ਜਾਂਦੇ ਨੇ, ਉਹ ਪ੍ਰਭੂ ਨਾਲੋਂ ਨਹੀਂ ਵਿਛੜਦੇ। ਸੇ ਭਾਈ ਸੇ ਸੱਜਣਾ ਜੋ ਸੱਚਾ ਸੇਵਨ, ਔਗਣ ਵਿਕਣ ਪਲਰਨ ਗੁਣ ਕੀ ਸਾਂਝ ਕਰਨ। ਹੇ ਭਾਈ, ਉਹ ਮੇਰੇ ਮਨੁੱਖ ਭਰਾ ਹਨ, ਸੱਜਣ ਹਨ, ਜਿਹੜਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਨੇ। ਗੁਣਾਂ ਦੇ ਵੱਟੇ ਔਗਣ ਵਿਕ ਜਾਣ ਨਾਲ, ਦੂਰ ਹੋ ਜਾਣ ਨਾਲ ਉਹ ਮਨੁੱਖ ਆਤਮਿਕ ਜੀਵਨ 'ਚ ਪ੍ਰਫੁੱਲਤ ਹੁੰਦੇ ਨੇ। ਗੁਣ ਕੀ ਸਾਂਝ ਸੁਖ ਉਪਜੈ ਸੱਚੀ ਭਗਤ ਕਰੇਨ, ਸੱਚ ਵਣਜੈ ਗੁਰ ਸ਼ਬਦ ਸਿਉ ਲਾਹਾ ਨਾਮ ਲੈਨ। ਹੇ ਭਾਈ, ਗੁਰੂ ਨਾਲ ਆਤਮਿਕ ਸਾਂਝ ਦੀ ਬਰਕਤ ਨਾਲ ਉਹਨਾਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ। ਉਹ ਮਨੁੱਖ ਗੁਰੂ ਸ਼ਬਦ ਨਾਲ ਸਦਾ ਥਿਰ ਪ੍ਰਭੂ ਦਾ ਨਾਮ ਵਿਹਾਜਦੇ ਨੇ। ਸੋਨਾ ਰੂਪਾ ਪਾਪ ਕਰ ਕਰ ਸੰਚੀਐ, ਚੱਲੈ ਨਾ ਚਲਦਿਆਂ ਨਾਲ, ਵਿਨਾਵੈ ਨਾਲ ਨਾ ਚਲਸੀ ਸਮੁੱਠੀ ਜਮਕਾਲ। ਹੇ ਭਾਈ, ਕਈ ਕਿਸਮ ਦੇ ਪਾਪ ਕਰ ਕਰਕੇ ਸੋਨਾ ਚਾਂਦੀ ਧਨ ਇਕੱਠਾ ਕਰੀਦਾ, ਪਰ ਨਾਲ ਨਹੀਂ ਜਾਂਦਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੋਈ ਚੀਜ਼ ਮਨੁੱਖ ਦੇ ਨਾਲ ਨਹੀਂ ਜਾਵੇਗੀ। ਮਨ ਕਾ ਤੋਸਾ ਹਰ ਨਾਮ ਹੈ, ਹਿਰਦੈ ਰਖੋ ਸੰਭਾਲ, ਇਹ ਖਰਚ ਅਕੁੱਟ ਹੈ ਗੁਰਮੁਖ ਨਿਭੈ ਨਾਲ। ਹੇ ਭਾਈ, ਮਨੁੱਖ ਦੇ ਮਨ ਵਾਸਤੇ ਪਰਮਾਤਮਾ ਦਾ ਨਾਮ ਹੀ ਜੀਵਨ ਸਫ਼ਰ ਦਾ ਖਰਚ, ਇਹ ਖਰਚ ਕਦੇ ਮੁੱਕਣ ਵਾਲਾ ਨਹੀਂ ਹੈ। ਇਹ ਮਨ ਮੂਲੋਂ ਭੁੱਲਿਆ ਜਾਸੈ ਪਤ ਗਵਾਏ, ਇਹ ਜਗਤ ਮੋਹ ਦੂਜੈ ਵਿਆਪਿਆ ਗੁਰਮਤਿ ਸੱਚ ਧਿਆਏ। ਜਗਤ ਦੇ ਮੂਲ ਪਰਮਾਤਮਾ ਤੋਂ ਖੁੰਝੇ ਹੋਏ ਹੈ ਮਨ, ਜਿਸ ਤਰ੍ਹਾਂ ਹੀ ਖੁੰਝਿਆ ਰਿਹਾ ਇੱਜ਼ਤ ਗਵਾ ਜਾਏਗਾ। ਇਹ ਜਗਤ ਤਾਂ ਮਾਇਆ ਦੇ ਮੋਹ 'ਚ ਫਸਿਆ, ਤੂੰ ਇਸ ਨਾਲ ਆਪਣਾ ਮੋਹ ਛੱਡ ਦੇ। ਹਰ ਕੀ ਕੀਮਤ ਨਾ ਪਵੈ, ਹਰ ਜਸ ਲਿਖਣ ਨਾ ਜਾਏ, ਗੁਰ ਕੈ ਸ਼ਬਦ ਮਨ ਤਨ ਰਪੈ, ਹਰ ਸਿਉ ਰਹਿ ਸਮਾਏ। ਹੇ ਭਾਈ, ਪਰਮਾਤਮਾ ਕਿਸੇ ਮੁੱਲ ਤੋਂ ਨਹੀਂ ਮਿਲਦਾ। ਜਿਸ ਮਨੁੱਖ ਦਾ ਮਨ ਤਨ ਗੁਰੂ ਸ਼ਬਦ ਚ ਰੰਗਿਆ, ਸਦਾ ਪ੍ਰਭੂ ਚ ਲੀਨ ਰਹਿੰਦਾ।
ਸੋ ਸ਼ੋ ਮੇਰਾ ਰੰਗੁਲਾ ਰੰਗੇ ਸਹਿ ਸੁਭਾਏ, ਕਾ ਮਨ ਰੰਗ ਤਾਂ ਚੜੈ ਜਾਂ ਪਿਰ ਕੈ ਅੰਗ ਸਮਾਏ। ਹੇ ਭਾਈ, ਮੇਰਾ ਖਸਮ ਪ੍ਰਭੂ ਆਨੰਦ ਸਰੂਪ ਹੈ। ਜਿਹੜਾ ਮਨੁੱਖ ਉਸ ਦੇ ਚਰਨਾਂ 'ਚ ਆ ਜੁੜਦਾ, ਉਸ ਨੂੰ ਆਤਮਿਕ ਡੋਲਤਾ 'ਚ ਪ੍ਰੇਮ ਰੰਗ 'ਚ ਰੰਗ ਦਿੰਦਾ। ਜਦੋਂ ਕੋਈ ਜੀਵ ਇਸਤਰੀ ਉਸ ਖਸਮ ਪ੍ਰਭੂ ਦੇ ਚਰਨਾਂ 'ਚ ਲੀਨ ਹੋ ਜਾਂਦੀ ਹੈ, ਉਸ ਜਿੰਦ ਨੂੰ ਪ੍ਰੇਮ ਰੰਗ ਚੜ੍ਹ ਜਾਂਦਾ। ਚਿਰੀ ਵਿਛੁੰਨੇ ਪੀ ਮਿਲਨ ਜੋ ਸਤਿਗੁਰ ਸੇਵਨ, ਅੰਤਰ ਨਵ ਨਿਧ ਨਾਮ ਹੈ ਖਾਨ ਖਰਚ ਨਾਨਕ ਖੁੱਟੇ ਹਰ ਗੁਣ ਸਹਿਜ ਰਵਨ। ਹੇ ਭਾਈ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਉਹ ਪ੍ਰਭੂ ਨਾਲ ਚਿਰ ਦੇ ਵਿਛੜੇ ਹੋਏ ਪ੍ਰਭੂ ਨੂੰ ਆ ਮਿਲਦੇ ਨੇ। ਪਰਮਾਤਮਾ ਦਾ ਨਾਮ ਜੋ ਮਾਨੋ ਧਰਤੀ ਦੇ ਨੌ ਖਜ਼ਾਨੇ ਨੇ, ਉਹਨਾਂ ਨੂੰ ਆਪਣੇ ਅੰਦਰ ਹੀ ਲੱਭ ਪੈਂਦਾ। ਨਾ ਜਨਮੈ ਨਾ ਮਰੈ ਨਾ ਹੋਏ ਦੁੱਖ ਸਹਨ, ਗੁਰ ਰਾਖੇ ਸਿਬਰੇ ਹਰ ਸਿਉ ਕੇਲ ਕਰਨ। ਹੇ ਭਾਈ, ਗੁਰੂ ਦੀ ਸ਼ਰਨ ਪਏ ਉਹ ਮਨੁੱਖ ਨਾ ਜੰਮਦੇ ਨਾ ਮਰਦੇ ਨੇ, ਜਿਨ੍ਹਾਂ ਦੀ ਰੱਖਿਆ ਗੁਰੂ ਨੇ ਕਰ ਦਿੱਤੀ ਹੈ। ਸੱਜਣ ਮਿਲੇ ਨਾ ਵਿਛੜੈ ਜੇ ਅਨਦਿਨ ਮਿਲੇ ਰਹਨ, ਇਸ ਜਗ ਮੈਂ ਵਿਰਲੇ ਜਾਣੀਐ ਨਾਨਕ ਸਚ ਲਹਨ। ਹੇ ਭਾਈ, ਜਿਹੜੇ ਭਲੇ ਮਨੁੱਖ ਹਰ ਵੇਲੇ ਪ੍ਰਭੂ ਚਰਨਾਂ ਜੁੜੇ ਰਹਿੰਦੇ ਨੇ, ਉਹ ਪ੍ਰਭੂ ਚਰਨਾਂ 'ਚ ਕਦੀ ਨਹੀਂ ਵਿਛੜਦੇ। ਨਾਨਕ ਇਸ ਜਗਤ ਵਿੱਚ ਅਜਿਹੇ ਵਿਰਲੇ ਬੰਦੇ ਹੀ ਉਘੜਦੇ ਨੇ, ਜਿਹਦੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਮਿਲਾਪ ਹਾਸਲ ਕਰਦੇ ਨੇ। ਸੱਜਣ ਮਿਲੇ ਨਾ ਵਿਛੜੈ ਜੇ ਅਨਦਿਨ ਮਿਲੇ ਰਹਨਾ, ਇਸ ਜਗ ਮੈਂ ਵਿਰਲੇ ਜਾਣੀਐ ਨਾਨਕ ਸਚ ਲਹਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।